ਅੰਮ੍ਰਿਤਪਾਲ ਸਿੰਘ ਅਤੇ ਬਾਕੀ ਸਿੰਘਾਂ ਦੀ ਭੁੱਖ ਹੜਤਾਲ ਪਿਛਲੇ ਦਿਨਾਂ ਤੋਂ ਜਾਰੀ ਹੈ। ਡਿਬਰੂਗੜ੍ਹ ਜੇਲ੍ਹ ਦੇ ਵਿੱਚ ਅੰਮ੍ਰਿਤਪਾਲ ਸਿੰਘ ਅਤੇ ਉਹਨਾਂ ਦੇ ਸਾਥੀ ਭੁੱਖ ਹੜਤਾਲ ਤੇ ਨੇ ਅਤੇ ਪਰਿਵਾਰਕ ਮੈਂਬਰ ਬੀਤੇ ਕੱਲ ਤੋਂ ਸਰਕਾਰ ਦੇ ਵਿਰੁੱਧ ਧਰਨੇ ਤੇ ਨੇ। ਇਸ ਵੇਲੇ ਅੰਮ੍ਰਿਤਸਰ ਹੈਰੀਟੇਜ ਸਟਰੀਟ ਤੇ ਅਣਮਿੱਥੇ ਸਮੇਂ ਵਾਸਤੇ ਅੰਮ੍ਰਿਤਪਾਲ ਸਿੰਘ ਅਤੇ ਬਾਕੀ ਸਿੰਘਾਂ ਦੇ ਪਰਿਵਾਰਕ ਮੈਂਬਰਾਂ ਵੱਲੋਂ ਭੁੱਖ ਹੜਤਾਲ ਅਤੇ ਧਰਨਾ ਦਿੱਤਾ ਜਾ ਰਿਹਾ ਹੈ। ਤਸਵੀਰਾਂ ਦੇਖ ਸਕਦੇ ਹੋ ਇਸ ਵੇਲੇ ਹੈਰੀਟੇਜ ਸਟਰੀਟ, ਜਿੱਥੇ ਇਹ ਬੀਤੇ ਕੱਲ ਤੋਂ ਭੁੱਖ ਹੜਤਾਲ ਜਾਰੀ ਹੈ ਅਤੇ ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਅੰਮ੍ਰਿਤਪਾਲ ਸਿੰਘ ਅਤੇ ਬਾਕੀ ਸਿੰਘਾਂ ਦੀ ਜਿਹੜੀ ਹਾਲਤ ਹੈ ਉਹ ਦਿਨੋਂ ਦਿਨ ਵਿਗੜਦੀ ਜਾ ਰਹੀ ਹੈ। ਇਸ ਕਰਕੇ ਪ੍ਰਸ਼ਾਸਨ ਕਿਤੇ ਨਾ ਕਿਤੇ ਆਪਣੇ ਵੱਲੋਂ ਵੀ ਕੋਈ ਪੁਖਤਾ ਪ੍ਰਬੰਧ ਕਰੇ, ਜਿਸ ਕਰਕੇ ਉਹਨਾਂ ਸਿੰਘਾਂ ਨੂੰ ਪੰਜਾਬ ਦੀ ਜੇਲ੍ਹ ਦੇ ਵਿੱਚ ਤਬਦੀਲ ਕੀਤਾ ਜਾਵੇ। NSA ਇੱਕ ਸਾਲ ਪਹਿਲਾਂ ਅੰਮ੍ਰਿਤਪਾਲ ਸਿੰਘ ਅਤੇ ਬਾਕੀ ਸਿੰਘਾਂ ਤੇ ਲੱਗੀ ਸੀ। ਅੰਮ੍ਰਿਤਪਾਲ ਸਿੰਘ ਹੋਰੀ ਜਿਨ੍ਹਾਂ ਨੇ ਆਪਣੇ ਪਰਿਵਾਰ ਤੱਕ ਇਹ ਸੁਨੇਹਾ ਪਹੁੰਚਾਇਆ ਕਿ ਸਾਡੇ ਸੈੱਲਾਂ ਦੇ ਵਿੱਚ ਕੈਮਰੇ ਲਾਏ ਹੋਏ ਨੇ, ਵਾਸ਼ਰੂਮਾਂ ਤੱਕ ਕੈਮਰੇ ਲੱਗੇ ਹੋਏ ਨੇ। ਸੋ ਇਸ ਵੇਲੇ ਅੰਮ੍ਰਿਤਪਾਲ ਸਿੰਘ ਦੇ ਮਾਤਾ ਬਲਜਿੰਦਰ ਕੌਰ ਸਾਡੇ ਨਾਲ ਮੌਜੂਦ ਨੇ, ਗੱਲ ਕਰਨ ਦੀ ਵੀ ਕੋਸ਼ਿਸ਼ ਕਰਦੇ ਹਾਂ। ਮਾਤਾ ਜੀ, ਅਣਮਿੱਥੇ ਸਮੇਂ ਵਾਸਤੇ ਭੁੱਖ ਹੜਤਾਲ ਤੇ ਬੈਠੇ ਹੋ ਜੀ?
ਓਨਾ ਚਿਰ ਹੀ ਅਸੀਂ ਭੁੱਖ ਹੜਤਾਲ ਤੇ ਰਵਾਂਗੇ ਜਿੰਨਾ ਚਿਰ ਸਾਡੇ ਮਤਲਬ ਬੱਚਿਆਂ ਨੂੰ ਪੰਜਾਬ ਲੈ ਕੇ ਨਹੀਂ ਆਉਂਦੇ। ਉਹਨਾਂ ਦੀ ਵੀ ਇਹੋ ਹੀ ਸ਼ਰਤ ਆ ਵੀ ਅਸੀਂ ਪੰਜਾਬ ਆਣ ਕੇ ਅੰਨ ਛਕਾਂਗੇ, ਓਨੇ ਚਿਰ ਤੱਕ ਹੀ ਅਸੀਂ ਵੀ ਬੈਠਾਂਗੇ ਭੁੱਖ ਹੜਤਾਲ ਤੇ।
ਅੰਮ੍ਰਿਤਪਾਲ ਸਿੰਘ ਦੇ ਧਰਮ ਪਤਨੀ ਕਿਰਨਦੀਪ ਕੌਰ ਹੁਣੀ ਵੀ ਭੁੱਖ ਹੜਤਾਲ ਤੇ ਨੇ, ਉਹ ਉੱਥੇ ਹੀ ਨੇ ਫਿਲਹਾਲ?
ਭੁੱਖ ਹੜਤਾਲ ਤੇ, ਹਾਂ। ਉਦੋਂ ਦਾ ਉਹਨਾਂ ਨੇ ਪਾਣੀ ਤੱਕ ਵੀ ਤਿਆਗਿਆ ਹੋਇਆ ਸਭ ਕੁਝ।
ਜੇ ਇਸ ਦੌਰਾਨ ਜੇ ਸਰਕਾਰ ਨਹੀਂ ਸੁਣਦੀ ਤਾਂ ਅਗਲਾ ਜਿਹੜਾ ਸਟੈਪ ਹੈ ਕੀ ਹੋਏਗਾ? ਸਰਕਾਰ ਨਾਲ ਤੁਹਾਡੀ ਮੀਟਿੰਗ ਹੋ ਰਹੀ ਹੈ ਕਿ ਪ੍ਰਸ਼ਾਸਨ ਨਾਲ ਮੀਟਿੰਗ ਹੋ ਰਹੀ
ਸਰਕਾਰ ਤੇ ਅਜੇ ਕੋਈ ਖਾਸ ਰਿਸਪੌਂਸ ਨਹੀਂ ਦੇ ਰਹੀ, ਪਰ ਮਾਨ ਸਾਹਿਬ ਨੇ ਦਿੱਤਾ ਹੈ ਕਿ 5 ਦਿਨ ਵੇਖਾਂਗੇ, ਨਹੀਂ ਤੇ ਫਿਰ ਟ੍ਰੇਨਾਂ ਟਰੂਨਾਂ ਰੋਕਾਂਗੇ, ਫਿਰ ਇਹਦੋਂ ਵੱਧ ਹੋਰ ਕੀ ਕਰ ਸਕਦੇ ਅਸੀਂ।
ਹੈ? ਫਿਲਹਾਲ ਹੈਰੀਟੇਜ ਸਟਰੀਟ ਵਿਖੇ ਜਿਹੜਾ ਧਰਨਾ ਜਾਰੀ ਰਹੇਗਾ?
ਹਾਂ, ਧਰਨਾ ਤੇ ਜਾਰੀ ਰਹੇਗਾ।
ਇਸ ਧਰਨੇ 'ਚ ਹੋਰ ਕੌਣ-ਕੌਣ ਸ਼ਾਮਲ ਹੋ ਰਿਹਾ? ਬਾਕੀ ਸਿੰਘ ਜਿਹੜੇ ਉਹ ਵੀ ਜਿਹੜੇ ਜੇਲ੍ਹਾਂ
ਆ ਰਹੀ ਹੈ ਸੰਗਤ ਥੋੜੀ ਥੋੜੀ, ਜਿੱਦਾਂ ਜਿੱਦਾਂ ਕਿਸੇ ਨੂੰ ਪਤਾ ਲੱਗਦਾ। ਬਾਕੀ ਕੱਲ ਤੇ ਰੋਕਦੇ ਸੀ, ਸੰਗਤ ਨੂੰ ਆਉਣ ਨਹੀਂ ਦਿੰਦੇ, ਅੱਜ ਆ ਰਹੀ ਹੈ ਸੰਗਤ।
ਬਾਕੀ ਜਿਹੜੇ ਚਾਹਣ ਵਾਲੇ ਨੇ ਅੰਮ੍ਰਿਤਪਾਲ ਸਿੰਘ ਹੋਣਾ ਨੂੰ, ਉਹ ਸਭ ਨੂੰ ਕੀ ਅਪੀਲ ਕਰਦੇ ਹੋ, ਕਿਉਂਕਿ ਇਹ ਸਮਾਂ ਜਿਹੜਾ 1 ਸਾਲ ਹੋ ਚੁੱਕਿਆ ਡਿਬਰੂਗੜ੍ਹ ਗਏ ਨੂੰ ਸਾਰੇ ਸਿੰਘਾਂ ਨੂੰ?
ਸਮਾਂ ਤੇ ਹੋ ਚੁੱਕਿਆ ਸੀ, ਹੁਣ ਉਹਨਾਂ ਦੀ ਉਹ ਗਲਤ ਰਾਜਨੀਤੀ ਸੀਗੀ। ਇਹਨਾਂ ਨੂੰ ਉਹ ਜਿੱਦਾਂ ਉਹਨਾਂ ਦੇ ਬਾਥਰੂਮਾਂ 'ਚ ਕੈਮਰੇ ਵਗੈਰਾ ਲਾ ਕੇ ਉਹਨਾਂ ਨੇ ਟੌਰਚਰ ਕੀਤਾ, ਇਸ ਕਰਕੇ ਉਦਾਂ ਦੇ 1 ਮਹੀਨਾ ਰਹਿ ਗਿਆ ਸੀ, ਬੜੇ ਸੋਹਣੇ 10 ਮਹੀਨੇ ਲੰਘੇ ਸੀ। ਫੇਰ ਹੀ ਉਹਨਾਂ ਨੇ ਜਦੋਂ ਸਿਰੋਂ ਪਾਣੀ ਲੰਘਿਆ, ਫੇਰ ਹੀ ਉਹਨਾਂ ਨੇ ਭੁੱਖ ਹੜਤਾਲ ਦਾ ਫੈਸਲਾ ਲਿਆ। ਫਿਰ ਫੈਸਲਾ ਵੀ ਉਹਨਾਂ ਨੇ ਇਹ ਲੈ ਲਿਆ ਕਿ ਅਸੀਂ ਮਰ ਭਾਵੇਂ ਜਾਈਏ, ਪਰ ਅਸੀਂ ਜਿਹੜਾ ਜਲ ਪਾਣੀ ਉਹ ਪੰਜਾਬ ਦੀ ਧਰਤੀ ਤੇ ਜਾ ਕੇ ਛਕਾਂਗੇ।
ਹੁਣ ਇਹ ਤੇ ਉਹਨਾਂ ਦਾ ਫੈਸਲਾ, ਕਿਉਂਕਿ ਅਰਦਾਸ ਕਰਕੇ ਉਹ ਬੈਠੇ ਆ। ਹੁਣ ਇਹ ਸਰਕਾਰਾਂ ਨੂੰ ਚਾਹੀਦਾ ਵੇਖਣ ਵੀ ਉਹਨਾਂ ਨੂੰ ਮਾਰਨਾ ਵਾ ਕਿ ਜਿੰਦਿਆਂ ਧਰਤੀ ਤੇ ਲਿਆਉਣਾ ਚਾਹੁੰਦੇ ਆ।
ਡੀਸੀ ਅੰਮ੍ਰਿਤਸਰ ਨਾਲ ਤੁਹਾਡਾ ਤੁਸੀਂ ਮੰਗ ਪੱਤਰ ਵੀ ਦੇਣ ਆਏ ਸੀ ਪਰਸੋਂ ਤੇ ਕੱਲ ਅਕਾਲ ਤਖਤ ਸਾਹਿਬ ਵੀ ਅਰਦਾਸ ਕੀਤੀ ਹੈ। ਡੀਸੀ ਨੇ ਫਿਲਹਾਲ ਹੁਣ ਤੱਕ ਕੋਈ ਰਿਸਪੌਂਸ ਕੀਤਾ?
ਡੀਸੀ ਨੇ ਕੋਈ ਰਿਸਪੌਂਸ ਨਹੀਂ ਦਿੱਤਾ। ਗੋਂਗਲੂਆਂ ਤੋਂ ਮਿੱਟੀ ਝਾੜਨ ਵਾਲੀ ਗੱਲ ਸੀ। ਉਹਨੇ ਹਾਈ ਕਮਿਸ਼ਨਰ ਦਾ ਨੰਬਰ ਭੇਜਤਾ ਵੀ ਤੁਸੀਂ ਉਹਦੇ ਨਾਲ ਗੱਲ ਕਰ ਲਓ, ਉਹ ਸਾਡਾ ਫੋਨ ਨਹੀਂ ਚੁੱਕਦਾ ਤੇ ਕੋਈ ਸਾਡੇ ਖਾਸ ਇਹਨਾਂ ਰਿਸਪੌਂਸ ਨਹੀਂ ਅਜੇ ਸਰਕਾਰਾਂ ਨੇ ਦਿੱਤਾ ਹਨ।
ਵਕੀਲਾਂ ਰਾਹੀਂ ਗੱਲਬਾਤ ਹੋ ਰਹੀ ਹੈ ਡਿਬਰੂਗੜ੍ਹ ਪ੍ਰਸ਼ਾਸਨ ਨਾਲ?
ਪਤਾ ਨਹੀਂ, ਹੋ ਰਹੀ ਹੋਊਗੀ ਸ਼ਾਇਦ। ਸਾਡੀ ਉਦਾਂ ਹੋਈ ਸੀ ਕੱਲ, ਭਾਈ ਸਾਹਿਬ ਦਾ ਆਇਆ ਸੀ ਫੋਨ, ਕੱਲ ਹੋਈ ਸੀ। ਬਾਕੀ ਤਿੰਨ ਸਿੰਘਾਂ ਦੀ ਜਿਹੜੀ ਹਾਲਤ ਉਹ ਜ਼ਿਆਦਾ ਖਰਾਬ ਆ, ਬਸੰਤ ਸਿੰਘ ਤੇ ਗੁਰਮੀਤ ਸਿੰਘ ਤੇ ਕੁਲਵੰਤ ਸਿੰਘ ਤੇ ਹਰਜੀਤ ਸਿੰਘ। ਅੰਮ੍ਰਿਤਸਰ 'ਚ ਵੀ ਜਿਹੜੇ 35-40 ਸਿੰਘ ਭੁੱਖ ਹੜਤਾਲ ਤੇ ਆ, ਉਹਨਾਂ 'ਚ ਵੀ ਤਿੰਨਾਂ ਦੀ ਹਾਲਤ ਬਹੁਤ ਖਰਾਬ ਆ, ਟ੍ਰੀਟਮੈਂਟ ਚੱਲ ਰਿਹਾ ਉਹਨਾਂ ਦਾ, ਉਹਨਾਂ ਪਾਣੀ ਤੱਕ ਵੀ ਨਹੀਂ ਪੀਤਾ 5 ਦਿਨ ਤੋਂ, ਉਹ ਵੀ ਹੜਤਾਲ ਤੇ ਆ। ਇਹ ਹੁਣ ਸਰਕਾਰ ਵੇਖੇ 60-70 ਜਾਣੇ ਆ ਵੀ ਅਸੀਂ ਹੁਣ ਮਾਰਨੇ ਆ ਕਿ ਰੱਖਣੇ ਆ, ਇਹ ਤੇ ਸਰਕਾਰ ਦਾ ਹੀ ਫੈਸਲਾ ਵਾ। ਕਿੱਧਰ ਨੂੰ ਇਹਨੇ ਸਾਨੂੰ ਭੇਜਣਾ ਹੁਣ ਸਰਕਾਰ ਨੇ।
ਮਾਤਾ ਜੀ, ਕੀ ਇਸ ਤਰ੍ਹਾਂ ਤੁਸੀਂ ਤੁਹਾਡੀ ਵੀ ਹਾਲਤ ਜਿਹੜੀ ਖਰਾਬ ਹੋ ਰਹੀ ਹੈ, ਸਾਰੇ ਬੈਠੇ ਇਸ ਤਰ੍ਹਾਂ, ਕੀ ਸਰਕਾਰ ਜਾਂ ਪ੍ਰਸ਼ਾਸਨ ਇਸ ਵੱਲ ਧਿਆਨ ਨਹੀਂ ਦੇ ਰਹੀ ਕਿ ਇੱਥੇ ਆ ਕੇ ਕੋਈ ਮਿਲੇ ਜਾਂ ਗੱਲਬਾਤ ਕਰੇ?
ਕੋਈ ਨਹੀਂ ਸਰਕਾਰ ਅਜੇ ਧਿਆਨ ਦੇ ਰਹੀ, ਉਹ ਖਾਲੀ ਖਾਲੀ ਮੀਟਿੰਗਾਂ ਕਰੀ ਜਾਂਦੇ, ਫੋਕੇ ਗੋਂਗਲੂਆਂ ਦਾ ਮਿੱਟੀ ਝਾੜਨ ਵਾਲੀ ਗੱਲ ਆ। ਕੋਈ ਠੋਸ ਮੀਟਿੰਗ ਨਹੀਂ। ਅਸੀਂ ਕਹੇ ਲਿਖਤੀ ਦਿਓ ਸਾਨੂੰ, ਚਾਹੇ ਪ੍ਰੈਸ 'ਚ ਬੋਲ ਦੋ ਵੀ ਅਸੀਂ ਇੰਨੇ ਦਿਨਾਂ ਨੂੰ ਤੁਹਾਡੇ ਬੱਚੇ ਲੈ ਆਉਂਦੇ ਪੰਜਾਬ ਤੇ ਅਸੀਂ ਛੱਡ ਦਿੰਨੇ ਆ, ਪਰ ਉਹਨਾਂ ਕੋਲ ਕੋਈ ਇਹੋ ਜਿਹਾ ਠੋਸ ਸਬੂਤ ਹੈਗਾ ਹੀ ਨਹੀਂ ਆ। ਉਹ ਅੱਜ ਕਰਾਂਗੇ ਮੀਟਿੰਗ, ਕੱਲ ਕਰਾਂਗੇ, ਤੁਸੀਂ ਬਹੋ ਨਾ, ਇਹੋ ਜਿਹੇ ਫੈਸਲੇ। ਤੇ ਜਦੋਂ ਸਾਡੇ ਪੁੱਤ ਮਰਨ ਡੇ ਭੁੱਖ ਤੇ ਬਹਿ ਕੇ, ਤਾਂ ਅਸੀਂ ਮਰ ਜਾਂਗੇ, ਤੁਹਾਨੂੰ ਕੀ।
ਅਜੇ ਤੱਕ ਵੀ ਜਿਹੜੇ ਗ੍ਰਿਫਤਾਰੀਆਂ ਦਾ ਸਿਲਸਿਲਾ ਜਾਰੀ ਹੈ, ਕੋਈ ਅਜਨਾਲੇ ਕੇਸ ਦੇ ਵਿੱਚ, ਕਦੀ ਮੁਕਤਸਰ ਤੋਂ, ਕਦੀ ਕਿਤੋਂ।
ਸਾਲ ਹੋਇਆ, ਜਿੱਥੇ ਵੀ ਕੋਈ ਲੱਭਦਾ ਉਹ ਕਰੀ ਜਾਂਦੇ ਗ੍ਰਿਫਤਾਰ ਅਜੇ ਵੀ। ਪਤਾ ਨਹੀਂ ਐਡੀ ਵੱਡੀ ਕਿਹੜੇ ਨੂੰਹ ਚ ਕਿੰਨਾ ਕੁਛ ਹੋਇਆ ਉੱਥੇ, ਥਾਣੇ ਸਾੜੇ, ਬੱਸਾਂ ਸਾੜੀਆਂ, ਕਿੰਨੇ ਲੋਕ ਮਰੇ, ਉੱਥੇ ਐਨਐਸਏ ਨਹੀਂ ਲੱਗੀ। ਉੱਥੇ 8 ਦਿਨ ਚ ਲੋਕਾਂ ਦੀ ਜ਼ਮਾਨਤ ਹੋ ਕੇ ਘਰ ਆ ਗਏ। ਇਹਨਾਂ ਇਹ ਸਿੱਖਾਂ ਵਾਸਤੇ ਸਾਰੇ ਕਾਨੂੰਨ ਆ। ਇਹਨਾਂ ਨੇ ਕੀ ਅਜਨਾਲੇ ਚ ਐਡਾ ਖਤਰਨਾਕ ਕਰਤਾ ਸੀ ਵੀ ਇਹਨਾਂ ਤੇ ਐਨਐਸਏ ਲਾ ਕੇ ਤੇ ਡਿਬਰੂਗੜ੍ਹ ਸੁੱਟਤਾ। ਪੰਜਾਬ 'ਚ ਇਹਨਾਂ ਲਈ ਜੇਲ੍ਹਾਂ ਨਹੀਂ ਹੈਗੀਆਂ? ਅੱਗੇ ਵੀ 90 ਤੋਂ ਪਹਿਲੇ ਐਨਐਸਏ ਜਿਨ੍ਹਾਂ ਤੇ ਲੱਗੀਆਂ, ਉਹ ਪੰਜਾਬ 'ਚ ਹੀ ਰਹੇ ਸੀ। ਇਹਨਾਂ ਵਾਸਤੇ ਐਡੇ ਖਤਰਨਾਕ ਸੀ ਵੀ ਇਹਨਾਂ ਨੂੰ ਐਡੀ ਦੂਰ ਭੇਜਤਾ, ਵੀ ਇੱਥੇ ਪੰਜਾਬ 'ਚ ਵੀ ਰੱਖ ਲੈਂਦੇ ਜੇ ਐਨਐਸਏ ਵੀ ਲਾਉਣੀ ਸੀ ਤੇ।
ਸੋ ਬਾਕੀ ਜਥੇਬੰਦੀਆਂ ਹੋਰ ਸ਼ਾਮਲ ਹੋ ਰਹੀਆਂ ਨੇ, ਸੱਦਾ ਦਿੱਤਾ ਸਭ ਨੂੰ?
ਸੱਦਾ ਤਾਂ ਹੀ ਖੁੱਲਾ ਸੱਦਾ ਸਭ ਨੂੰ ਹੀ ਦਿੱਤਾ, ਜਥੇਬੰਦੀਆਂ ਨੂੰ ਵੀ, ਅਕਾਲ ਤਖਤ ਦੇ ਜਥੇਦਾਰ ਨੂੰ, ਸਭ ਨੂੰ ਅਪੀਲ ਕੀਤੀ, ਬੇਨਤੀ ਕੀਤੀ ਵੀ ਸਭ ਤੋਂ ਵੱਧ ਚੜ ਕੇ ਸਾਡਾ ਸਾਥ ਦਿਓ, ਜਿਹੜੀ ਕਿ ਉਹਨਾਂ ਦੀ ਜਾਨ ਨੂੰ ਅਸੀਂ ਬਚਾ ਸਕੀਏ, ਜਿੰਨਾ ਵੀ ਸਾਡੇ ਸਾਥ ਦੇਣਗੇ। ਬੇਨਤੀ, ਖੁੱਲਾ ਹੀ ਸੱਦਾ ਦਿੱਤਾ ਅਸੀਂ ਸਭ ਨੂੰ।
ਫਿਲਹਾਲ ਜਿਸ ਤਰ੍ਹਾਂ ਦੇ ਨਾਲ ਪਰਿਵਾਰਕ ਮੈਂਬਰਾਂ ਦਾ ਕਹਿਣਾ ਕਿ ਪ੍ਰਸ਼ਾਸਨ ਪੂਰੀ ਤਰ੍ਹਾਂ ਨਾਲ ਗੱਲਬਾਤ ਨਹੀਂ ਸੁਣ ਰਿਹਾ, ਜੋ ਗੱਲਬਾਤ ਪ੍ਰਸ਼ਾਸਨ ਨਾਲ ਹੋਣੀ ਚਾਹੀਦੀ ਹੈ, ਉਹ ਫਿਲਹਾਲ ਨਹੀਂ ਹੋ ਰਹੀ। ਸਾਡੇ ਨਾਲ ਇਸ ਵੇਲੇ ਤਰਸੇਮ ਸਿੰਘ ਜੀ ਮੌਜੂਦ ਨੇ। ਤਰਸੇਮ ਜੀ, ਪਹਿਲਾਂ ਵੀ ਮੰਗ ਪੱਤਰ ਕਾਫੀ ਗਏ, ਬਹੁਤ ਗੱਲਬਾਤ ਹੋਈ ਕਿ ਕਿਤੇ ਨਾ ਕਿਤੇ ਜੋ ਤਸ਼ੱਦਦ ਹੋ ਰਿਹਾ ਉਹ ਰੋਕਿਆ ਜਾਵੇ, ਪਰ ਕੈਮਰੇ ਲੱਗੇ ਨੇ, ਇਹ ਗੱਲ ਜਦੋਂ ਪਤਾ ਲੱਗਦੀ ਹੈ, ਸੋ ਇਹ ਕਿਸ ਤਰ੍ਹਾਂ ਦੀ ਲੱਗਦਾ ਕਿ ਇਹ ਰਾਜਨੀਤੀ ਹੋ ਰਹੀ ਹੈ ਜਾਂ ਕਿਸ ਤਰ੍ਹਾਂ ਇਹਨੂੰ ਦੇਖਿਆ ਜਾ ਰੂਪ ਦਿੱਤਾ ਜਾ ਰਿਹਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਉਂਕਿ ਉਹਨਾਂ ਦਾ ਐਨਐਸਏ ਦਾ ਟਾਈਮ ਤਾਂ ਪੂਰਾ ਹੋਣ ਵਾਲਾ ਸੀ, ਕੋਈ ਨਵੀਂ ਸਾਜ਼ਿਸ਼ ਘੜੀ ਜਾ ਰਹੀ ਹੈ ਕਿ ਜਿਹਦੀ ਵਜ੍ਹਾ ਨਾਲ ਉਹਨਾਂ ਨੂੰ ਵੱਧ ਤੋਂ ਵੱਧ ਟਾਈਮ ਅਸੀਂ ਕਿਤੇ ਬਾਹਰ ਬੰਦ ਕਰ ਰੱਖ ਸਕੀਏ। ਸਾਨੂੰ ਤੇ ਇਹੋ ਹੀ ਲੱਗਦਾ ਵੀ ਹੋਰ ਨਹੀਂ ਤੇ ਉਹਨਾਂ ਦਾ ਖੁਫੀਆ 11 ਮਹੀਨਿਆਂ ਤੋਂ ਠੀਕ ਚੱਲ ਰਿਹਾ ਸੀ ਤੇ ਇੱਕ ਮਹੀਨੇ ਵਾਸਤੇ ਇਹੋ ਜਿਹਾ ਮਾਮਲਾ ਖੜਾ ਕਰਨ ਦੀ ਕੀ ਲੋੜ ਸੀ? ਤੇ ਪਰ ਇਹ ਬਹੁਤ ਘਿਨਾਉਣੀ ਹਰਕਤ ਕੀਤੀ ਸਰਕਾਰ ਨੇ ਵੀ, ਤੇ ਸਰਕਾਰ ਨੂੰ ਅਸੀਂ ਅਪੀਲ ਕਰਦੇ ਹਾਂ ਕਿ ਥੋੜਾ ਇਸ ਮਾਮਲੇ ਨੂੰ ਸੀਰੀਅਸ ਲੈਣ, ਕਿਉਂਕਿ ਉਹਨਾਂ ਦੀ ਜ਼ਿੰਦਗੀ ਮੌਤ ਦਾ ਸਵਾਲ ਆ, ਤੇ ਜ਼ਿਆਦਾ ਟਾਈਮ ਨਾ ਪਾਉਣ। ਤੇ ਬਾਕੀ ਪ੍ਰਸ਼ਾਸਨ ਅਧਿਕਾਰੀਆਂ ਨਾਲ ਕੱਲ ਵੀ ਸਾਡੀ ਹੋਈ ਸੀ ਗੱਲ, ਤੇ ਉਹ ਸਾਨੂੰ ਤਾਂ ਲੱਗਦਾ ਕਿ ਟਾਈਮ ਪਾਸ ਕਰਨ ਵਾਲੀ ਗੱਲ ਹੋ ਰਹੀ ਹੈ। ਤੇ ਬਾਕੀ ਚਲੋ ਵਾਹਿਗੁਰੂ ਤੇ।
ਉਦੋਂ ਤੱਕ ਧਰਨਾ ਫਿਰ ਇੱਥੇ ਜਾਰੀ ਰਹੇਗਾ ਵਿਰਾਸਤੀ ਮਾਰਗ ਤੇ?
ਹਾਂਜੀ,
ਧਰਨਾ ਇੱਥੇ ਜਾਰੀ ਰਹੂਗਾ ਫਿਰ ਉਦੋਂ ਤੱਕ?
ਆ ਓਨਾ ਚਿਰ ਬੈਠੇ ਆ ਜੀ ਜਿੰਨਾ ਚਿਰ ਕੋਈ ਕਿਸ ਪਾਸੇ ਲੱਗਦਾ ਨਹੀਂ ਮਸਲਾ। ਅਸੀਂ ਵੀ ਭੁੱਖ ਹੜਤਾਲ ਤੇ ਬੈਠੇ ਆ, ਤੇ ਬਾਕੀ ਵਾਹਿਗੁਰੂ ਤੇ ਭਰੋਸਾ ਸਾਨੂੰ, ਤੇ ਬਾਕੀ ਤੇ ਪ੍ਰਸ਼ਾਸਨ ਤੇ ਜਾਂ ਕਿਸੇ ਇਹਨਾਂ ਤੇ ਕੋਈ ਯਕੀਨ ਜਿਹਾ ਨਹੀਂ ਲੱਗਦਾ। ਚਲੋ ਜੇ ਕੋਈ ਕਰਦੇ ਤੇ ਚਲੋ ਫਿਰ ਵੇਖੀ ਜਾਊਗੀ। ਠੀਕ ਹੈ।
ਫਿਲਹਾਲ ਅੰਮ੍ਰਿਤਸਰ ਦੀ ਸੰਗਤ ਸਾਰੀ ਸਾਥ ਦੇ ਰਹੀ ਬੈਠੀ ਹੈ ਜਾਂ ਬਾਕੀ ਸਿੰਘਾਂ ਦੇ ਪਰਿਵਾਰਕ ਮੈਂਬਰ ਵੀ ਪਹੁੰਚੇ?
ਹਾਂਜੀ, ਬਾਕੀ ਪਰਿਵਾਰਕ ਮੈਂਬਰ ਵੀ ਪਹੁੰਚੇ ਆ, ਬਾਕੀ ਸੰਗਤ ਵੀ ਆਉਂਦੀ ਜਾਂਦੀ ਹੈ, ਜਿੰਨੇ ਕੁ ਜੋਗੇ ਹੈਗੇ ਲੋਕੀ ਪਹੁੰਚ ਰਹੇ ਆ। ਬਾਕੀਆਂ ਨੂੰ ਡਰਾਇਆ ਧਮਕਾਇਆ ਵੀ ਜਾ ਰਿਹਾ ਵੀ ਤੁਸੀਂ ਨਾ ਜਾਓ, ਫਿਰ ਵੀ ਕੋਈ ਹਿੰਮਤ ਕਰਕੇ ਲੋਕ ਆ ਰਹੇ ਆ, ਤੇ ਉਹਨਾਂ ਦਾ ਵੀ ਧੰਨਵਾਦ ਜਿਹੜੇ ਆਏ ਲੋਕ।
ਗੱਲ ਹੋਈ ਸੀ ਅੰਮ੍ਰਿਤਪਾਲ ਹੋਰਾਂ ਨਾਲ ਇਸ ਤੋਂ ਬਾਅਦ ਹੁਣ?
ਹਾਂਜੀ, ਹੋਈ ਸੀ ਗੱਲ, ਹੋਈ ਸੀ ਗੱਲ ਉਹਨਾਂ ਨੂੰ, ਤੇ ਉਹ ਠੀਕ ਹੈ, ਚੜ੍ਹਦੀ ਕਲਾ 'ਚ। ਉਹ ਕਹਿੰਦੇ ਵੀ ਤੁਸੀਂ, ਅਸੀਂ ਡਟੇ ਹਾਂ ਆਪਣੇ ਜ਼ਬਾਨ ਤੇ, ਕੋਈ ਸਾਨੂੰ ਕੋਈ, ਅਸੀਂ ਡਟੇ ਰਵਾਂਗੇ।
ਉਹ ਵੀ ਭੁੱਖ ਹੜਤਾਲ ਤੇ ਨੇ ਫਿਲਹਾਲ, ਕਿੰਨੇ ਦਿਨਾਂ ਤੋਂ ਭੁੱਖ ਹੜਤਾਲ ਤੇ?
ਉਹ 16 ਤਰੀਕ ਤੋਂ ਭੁੱਖ ਹੜਤਾਲ ਤੇ ਹੈ ਜੀ, 16 ਤਰੀਕ ਸ਼ਾਮ ਤੋਂ।
ਤੁਹਾਡੇ ਡੀਸੀ ਨਾਲ ਜਾਂ ਬਾਕੀ ਪ੍ਰਸ਼ਾਸਨ ਦੇ ਅਧਿਕਾਰੀਆਂ ਨਾਲ ਗੱਲਬਾਤ ਹੋ ਰਹੀ ਹੈ ਨਿਰੰਤਰ ਕਿ ਨਹੀਂ? ਫਿਲਹਾਲ ਕੋਈ ਵੀ ਰਿਸਪੌਂਸ ਨਹੀਂ ਦੇ ਰਿਹਾ?
ਨਹੀਂ, ਕੱਲ ਹੋਈ ਸਾਡੀ ਡੀਸੀ ਸਾਹਿਬ ਨਾਲ ਹੋਈ ਸੀ, ਸੀਪੀ ਸਾਹਿਬ ਨਾਲ ਹੋਈ ਸੀ, ਤੇ ਪਰ ਉਹ ਇਹ ਆਸ਼ਵਾਸਨ ਹੀ ਹੈ ਜੀ, ਕਰਦੇ ਆ, ਕਰੋ, ਹੋ ਰਿਹਾ, ਹੋ ਰਿਹਾ। ਜਿੰਨਾ ਚਿਰ ਹੋ ਨਹੀਂ ਜਾਂਦਾ ਓਨਾ ਚਿਰ ਕੋਈ ਉਮੀਦ ਨਹੀਂ ਕੀਤੀ ਜਾ ਸਕਦੀ।
ਇੱਕ ਸਾਲ ਜਿਹੜਾ ਹੋਣ ਦੇ ਨੇੜੇ ਹੈ, ਇਸੇ ਕਰਕੇ ਇਹ ਹੋ ਰਿਹਾ ਜਾਂ ਹੁਣ ਕੈਮਰੇ ਲਾਉਣ ਦੀ ਗੱਲ ਕੀਤੀ ਗਈ ਸੀ, ਕਦੋਂ ਪਤਾ ਲੱਗਿਆ ਕਿ ਕੈਮਰੇ ਲੱਗੇ ਹੋਏ ਨੇ? ਕਿੰਨੇ ਸਮੇਂ ਤੋਂ ਕੈਮਰੇ ਲੱਗੇ ਸੀਗੇ ਇਦਾਂ?
ਨਹੀਂ, ਕੈਮਰੇ ਉਦਣ ਹੀ ਲੱਗੇ, ਉਦਣ ਹੀ ਉਹਨਾਂ ਨੇ ਫੜ ਲਏ ਗਏ। ਉਹ ਮੁਲਾਕਾਤ ਕਰਨ ਵਾਸਤੇ ਆਏ ਤੇ ਕਹਿੰਦੇ ਜੀ ਅਸੀਂ ਬਲਬ ਲਾਈਟ ਚੇਂਜ ਕਰਨੀ। ਉਹ ਲਾਈਟ ਚੇਂਜ ਕਰਦੇ ਕਰਦੇ ਉਹਨਾਂ 'ਚ ਕੈਮਰੇ ਫਿੱਟ ਕਰ ਗਏ। ਉਹ ਇਹਨਾਂ ਨੂੰ ਸ਼ੱਕ ਹੋਇਆ ਵੀ ਇਹ ਪਹਿਲਾਂ ਤੇ ਅਸੀਂ ਸਭ ਕੁਝ, ਕੋਈ ਲਾਈਟ ਖਰਾਬ ਹੁੰਦੀ ਸੀ ਸਾਨੂੰ ਕਰਵਾਉਣੀ ਪੈਂਦੀ ਸੀ ਇਹਨਾਂ ਨੂੰ ਕਹਿ ਕਹਿ ਕੇ, ਤੇ ਅੱਜ ਇਹ ਆਪਣੇ ਆਪ ਕਿਉਂ ਕਰ ਰਹੇ ਆ?
ਹੈਂ। ਤੇ ਉਹ ਤੋਂ ਬਾਅਦ ਚ ਫਿਰ ਇਹਨਾਂ ਨੇ ਸਾਰੇ ਜੇਲ੍ਹ ਸੁਪਰਡੈਂਟ ਨੂੰ ਬੁਲਾ ਕੇ ਉਹਦੇ ਕੋਲ 27 ਕੈਮਰੇ ਉਹਨਾਂ ਨੂੰ ਉਹਨਾਂ ਦੀ ਹਾਜ਼ਰੀ ਕੱਢ ਕੇ ਦਿੱਤੇ ਵੀ ਆਹ ਦੇਖੋ, ਤੁਸੀਂ ਆਹ ਹਰਕਤ ਕਰ ਰਹੇ। ਉਹ ਉਹਨਾਂ ਮੰਨ ਵੀ ਗਏ।
ਪ੍ਰਸ਼ਾਸਨ ਕਹਿੰਦਾ ਕਿ ਉਹਨਾਂ ਕੋਲ ਫੋਨ ਨਿਕਲੇ ਨੇ, ਪੈਨ ਡਰਾਈਵ ਨਿਕਲੀ ਹੈ, ਸੋ ਅੰਦਰ ਗਿਆ ਕਿੱਦਾਂ ਹੋਊਗਾ?
ਉਹ ਮੁੜ ਕੇ ਉਹ ਮਾਮਲੇ ਨੂੰ ਉਲਟੇ ਪਾਸੇ ਨੂੰ ਘੁਮਾਇਆ। ਫਿਰ ਅਗਲੇ ਦਿਨ ਇਹਨਾਂ ਨੇ ਉਹ 16 ਤਰੀਕ ਦੀ ਗੱਲ, ਇਹ 16 ਨੂੰ ਹੀ ਉਹ ਚੀਜ਼ ਹੋ ਗਈ, ਸੁਪਰਡੈਂਟ ਮੰਨ ਵੀ ਗਿਆ ਕਿ ਸਾਡੇ ਬੰਦਿਆਂ ਨੇ ਲਾਏ। ਤੇ 17 ਤਰੀਕ ਨੂੰ ਇਹਨਾਂ ਨੇ ਬਾਹਰੋਂ ਫੋਰਸ ਮੰਗਾ ਕੇ ਤੇ ਫਿਰ ਉਹਨਾਂ ਨੇ ਉਹ ਕਹਾਣੀ ਨੂੰ ਕਿਹਾ ਜੀ ਇਹਨਾਂ ਕੋਲੋਂ ਫੜੇ ਗਏ। ਉਹਨਾਂ ਕੈਮਰੇ ਕੀ ਉੱਥੇ ਕੈਮਰੇ ਦੁਕਾਨ ਪਾਉਣੀ ਸੀ ਹੈਂ। ਤੇ ਇਹ ਚੀਜ਼ਾਂ ਕਿ ਉਹ ਮੁੜ ਕੇ ਜੋ ਉਹਨਾਂ ਨੇ ਆਪਣੇ ਹਿਸਾਬ ਨਾਲ ਹੁਣ ਉਹ ਫਿਰ ਮੰਨ ਗਏ ਕਿ ਇਹ ਸਾਡੇ ਬੰਦਿਆਂ ਨੇ ਲਾਏ, ਉਹਦਾ ਲੈਟਰ ਵੀ ਆ ਗਿਆ। ਤੇ ਇਹ ਕਰਕੇ ਕਿਉਂ ਇਦਾਂ ਕੀਤਾ ਜਾ ਰਿਹਾ ਇਹ ਪਤਾ ਨਹੀਂ, ਸਾਡੀ ਤੇ ਸਮਝ ਤੋਂ ਬਾਹਰ ਹੈ। ਨਹੀਂ ਤਾਂ ਉਹ 11 ਮਹੀਨੇ ਤੋਂ ਬਹੁਤ ਵਧੀਆ ਤਰੀਕੇ ਨਾਲ ਰਹਿ ਰਹੇ ਸੀ ਉੱਥੇ। ਇੱਕ ਦੋ ਵਾਰੀ ਪਹਿਲਾਂ ਪ੍ਰੋਬਲਮ ਆਈ, ਚਲੋ ਠੀਕ ਹੈ, ਇਹੋ ਜਿਹੀ ਨੌਬਤ ਹੀ ਨਹੀਂ ਆਈ ਵੀ ਇੰਨਾ ਲੰਮਾ। ਤੇ ਹੁਣ ਉਹ ਕਹਿੰਦੇ ਕਿ ਅਸੀਂ ਜਿੰਨਾ ਚਿਰ ਸਾਡੀ ਜੇਲ੍ਹ ਤਬਦੀਲ ਨਹੀਂ ਹੁੰਦੀ, ਅਸੀਂ ਅੰਨ ਜਲ ਪਾਣੀ ਛਕਣਾ ਨਹੀਂ।
ਐਡਵੋਕੇਟ ਦੇ ਰਾਹੀਂ ਗੱਲਬਾਤ ਹੋ ਰਹੀ ਹੈ ਪਰ ਉੱਧਰ ਡਿਬਰੂਗੜ੍ਹ ਦੇ ਵਿੱਚ, ਅਸਾਮ ਦੇ ਵਿੱਚ ਕਿਤੇ?
ਨਹੀਂ, ਡਿਬਰੂਗੜ੍ਹ ਤੇ ਅੱਜ ਵੀ ਸਾਡੀ ਗੱਲ ਹੋਈ, ਅੱਜ ਵੀ ਹੋਈ, ਉਹ ਠੀਕ ਠਾਕ ਹੈ, ਚੜ੍ਹਦੀ ਕਲਾ ਚੋਂ। ਕਹਿੰਦੇ ਕੋਈ ਤੁਸੀਂ ਸਾਡੀ ਚਿੰਤਾ ਨਾ ਕਰੋ, ਤੁਸੀਂ ਜੇ ਜਿੰਨਾ ਕੁ ਕਰ ਸਕਦੇ ਤੁਸੀਂ ਕਰੋ, ਨਹੀਂ ਵੀ ਹੁੰਦਾ ਤਾਂ ਵੀ ਕੋਈ ਗੱਲ ਨਹੀਂ, ਅਸੀਂ ਚੜ੍ਹਦੀ ਕਲਾ 'ਚ।
ਬਾਕੀ ਜਿਹੜੀ ਸੰਗਤਾਂ ਨੇ ਉਹਨਾਂ ਨੂੰ ਕੀ ਅਪੀਲ ਕਰਦੇ ਹੋ? ਇਸ ਧਰਨੇ ਬਾਰੇ ਕਿਸ ਤਰ੍ਹਾਂ ਦੱਸਦੇ ਹੋ ਕਿ ਇਹ ਧਰਨਾ ਕਦੋਂ ਤੋਂ ਲੱਗਾ ਹੋਇਆ ਤੇ ਕਿਸ ਤਰ੍ਹਾਂ ਇਹਦਾ ਟੀਚਾ ਕੀ ਹੈ, ਮੋਟਿਵ ਕੀ ਹੈ?
ਅਸੀਂ ਤੇ ਕੱਲ ਤੋਂ ਇਹ ਮਜਬੂਰਨ ਸਾਨੂੰ ਇੱਥੇ ਬਹਿਣਾ ਪੈ ਰਿਹਾ, ਜਦੋਂ ਸਾਨੂੰ ਕੋਈ ਜਵਾਬ ਨਹੀਂ ਮਿਲ ਰਿਹਾ। ਤੇ ਉਹ ਉਹਨਾਂ ਦੀ ਸਿਹਤ ਦੀ ਚਿੰਤਾ ਤੇ ਹੈ ਸਾਨੂੰ, ਪਰ ਅਸੀਂ ਤੇ ਅਕਾਲ ਤਖਤ ਦੇ ਜਥੇਦਾਰ ਨੂੰ, ਬਾਕੀ ਜਥੇਦਾਰਾਂ ਨੂੰ ਵੀ, ਸੰਪਰਦਾਵਾਂ ਨੂੰ ਵੀ ਅਪੀਲ ਕਰਦੇ ਹਾਂ ਕਿ ਮਸਲਾ ਕੌਮ ਦਾ ਸੀ ਤੇ ਕੌਮ ਦੇ ਲੀਡਰਾਂ ਨੂੰ ਲੜਨਾ ਚਾਹੀਦਾ ਸੀ। ਇਹ ਸਾਨੂੰ ਮਜਬੂਰਨ ਰੋਡਾਂ ਤੇ ਬਹਿਣਾ ਪੈ ਰਿਹਾ। ਤੇ ਉਹ ਬਾਅਦ ਚ ਜਦੋਂ ਕੋਈ ਕੱਲ ਨੂੰ ਹੈਪਨ ਵਾਪਰ ਗਏ ਤੇ ਫੇਰ ਸਾਰਿਆਂ ਨੇ ਭੱਜੇ ਆਉਣਾ ਕਿ ਉਹਨਾਂ ਦੇ ਸਰੋਪੇ ਪਾ ਦਈਏ ਜੀ, ਉਹਨਾਂ ਦੀਆਂ ਬਰਸ਼ੀਆਂ ਮਨਾ ਲਈਏ ਜੀ। ਇਹ ਕਰਕੇ ਹੁਣ ਜਦੋਂ ਕੋਈ ਗੱਲ ਕਰਨ ਦਾ ਮੌਕਾ ਤੇ ਉਸ ਟਾਈਮ ਤੇ ਖੜੇ ਹੋਣਾ ਚਾਹੀਦਾ। ਇਹ ਅਸੀਂ ਤੇ ਉਹਨਾਂ ਨੂੰ ਇਹ ਅਪੀਲ ਕਰਦੇ ਹਾਂ ਕਿ ਅਜੇ ਵੀ ਮੌਕਾ ਉਹਨਾਂ ਕੋਲ, ਆਪਣਾ ਕੋਈ ਅੱਗੇ ਹੋ ਕੇ ਕੋਈ ਇਹ ਅੰਦੋਲਨ ਦੀ ਜਾਂ ਕਿਸੇ ਗੱਲ ਦੀ ਜਾਂ ਕੋਈ ਅਗਵਾਈ ਕਰਨ।
ਸੋ ਇਹ 'ਚ ਰਾਜਨੀਤੀ ਨਾ ਹੋਵੇ, ਜ਼ਮੀਨੀ ਪੱਧਰ ਤੇ ਸਿੱਖ ਕੌਮ ਦੀ ਗੱਲ ਕੀਤੀ ਜਾਵੇ।
ਹਾਂਜੀ, ਰਾਜਨੀਤੀ ਤੋਂ ਉੱਪਰ ਉੱਠ ਕੇ ਇਹ ਮਾਮਲਾ ਕੌਮ ਦਾ, ਪੰਥ ਦਾ ਵਾ। ਇਹ ਚ ਕਿਸੇ ਵੀ ਪਾਰਟੀ ਬਾਜੀ ਦਾ ਤੋਂ ਉੱਪਰ ਉੱਠ ਕੇ, ਕਿਸੇ ਵੀ ਧਰਮ ਜਾਤ ਤੋਂ ਵੀ ਉੱਪਰ ਉੱਠ ਕੇ ਕਰਨ ਵਾਲੀ ਗੱਲ ਹੈ।
ਇੱਕ ਪਿਤਾ ਦੇ ਵੱਲੋਂ ਜੇ ਸੋਚਿਆ ਜਾਵੇ ਤੇ ਜਿਸ ਤਰ੍ਹਾਂ ਹੁਣ ਇੱਕ ਸਾਲ ਤੋਂ NSA ਲੱਗੀ ਹੋਈ ਹੈ, ਹੁਣ ਭੁੱਖ ਹੜਤਾਲ ਤੇ ਵੀ ਨੇ ਕਈ ਦਿਨਾਂ ਤੋਂ, ਹਾਲਤ ਵੀ ਕਹਿੰਦੇ ਕਿ ਵਿੱਚ ਖਰਾਬ ਹੋ ਜਾਂਦੀ ਹੈ, ਇੱਕ ਆਪਣੇ ਆਪ ਨੂੰ ਕਿਵੇਂ ਹੌਸਲਾ ਦਿੰਦੇ ਹੋ?
ਨਹੀਂ, ਹੌਸਲਾ ਤਾਂ ਗੁਰੂ ਮਹਾਰਾਜ ਦੀ ਓਟ ਆਸਰੇ ਨਾਲ ਹੀ ਹੈ ਸਾਰਾ ਕੁਝ ਜੀ। ਸਾਨੂੰ ਤੇ ਉੱਤੇ ਭਰੋਸਾ ਵਾ, ਜੇ ਉਹ ਕਰੂਗਾ ਕਿ ਬੰਦੇ ਤੇ ਐਦਾਂ ਵੀ ਖਤਮ ਹੋ ਜਾਂਦੇ, ਕੋਈ ਗੱਲ ਨਹੀਂ ਹੁੰਦੀ, ਇੱਥੇ ਬੈਠੇ ਬੈਠੇ ਹੋ ਸਕਦਾ ਕੁਝ ਵੀ ਹੋ ਜੇ। ਤੇ ਚਲੋ ਜੇ ਉਹਨਾਂ ਨੇ ਕੋਈ ਕਾਜ ਲਈ ਕੋਈ ਉਹਨਾਂ ਦਾ ਹੋ ਵੀ ਜਾਂਦੀ, ਕੋਈ ਗੱਲ ਇਹੋ ਜਿਹੀ ਹੋ ਜਾਊਗੀ, ਤੇ ਅਸੀਂ ਵਾਹਿਗੁਰੂ ਤੇ ਭਰੋਸਾ ਕਰਕੇ ਸਾਨੂੰ ਹੈ ਚੜ੍ਹਦੀ ਕਲਾ 'ਚ।
ਅੰਮ੍ਰਿਤਪਾਲ ਸਿੰਘ ਅਤੇ ਬਾਕੀ ਸਿੰਘਾਂ ਨੂੰ ਜੋ ਐਨਐਸਏ ਤਹਿਤ ਇੱਕ ਸਾਲ ਪਹਿਲਾਂ ਡਿਬਰੂਗੜ੍ਹ ਵਿੱਚ ਭੇਜਿਆ ਗਿਆ ਸੀਗਾ, ਉਹ ਐਨਐਸਏ ਰੱਦ ਕਰਾਉਣ ਅਤੇ ਪੰਜਾਬ ਦੇ ਵਿੱਚ ਸ਼ਿਫਟ ਕਰਾਉਣ ਲਈ ਜੋ ਅੱਜ ਪਰਿਵਾਰ ਤੇ ਬਾਕੀ ਸਿੰਘਾਂ ਦੇ ਪਰਿਵਾਰਕ ਮੈਂਬਰਾਂ ਵੱਲੋਂ ਅੰਮ੍ਰਿਤਸਰ ਵਿਰਾਸਤੀ ਮਾਰਗ ਤੇ ਧਰਨਾ ਦਿੱਤਾ ਜਾ ਰਿਹਾ, ਉਸ ਬਾਬਤ ਬਾਕੀ ਸੰਗਤਾਂ ਨੂੰ ਵੀ, ਬਾਕੀ ਸੰਪਰਦਾਵਾਂ ਨੂੰ, ਜਥੇਬੰਦੀਆਂ ਨੂੰ ਅਪੀਲ ਕੀਤੀ ਹੈ ਕਿ ਇੱਥੇ ਵੱਧ ਤੋਂ ਵੱਧ ਸਹਿਯੋਗ ਦੇਣ ਤਾਂ ਜੋ ਇਹ ਜਿਹੜਾ ਅੰਦੋਲਨ ਹੈ, ਇਹ ਮੋਰਚਾ ਹੈ, ਹੋਰ ਮਜ਼ਬੂਤ ਹੋਵੇ। ਕੈਮਰਾਮੈਨ ਸ਼ੁਭਮ ਦੇ ਨਾਲ ਹਰਮੀਤ ਸਿੰਘ, ਡੇਲੀ ਪੋਸਟ, ਅੰਮ੍ਰਿਤਸਰ।